ਕੋਛ ਨਹੀਂ ਐਹੋ ਜੀ ਕੋਈ ਗੱਲ ਨਹੀਂ ਬੱਚਾ ਤੋਂ ਕਿਹੋ ਜਿਹਾ ਬਾਹਰ ਥੱਲੇ ਤੇ ਬਸ ਐਹੋ ਗੱਲ ਹੋਈ ਮਾੜੀ ਕਿ ਮਮਾ ਮੰਮਾ ਕਾਲੀ ਦਿੱਤੇ ਆਂਦੇ ਹੋਰ ਕੋਈ ਗੱਲ ਨਹੀਂ ਮੈਂ ਕਿ ਆਪਾਂ ਚੱਲ ਕੋਈ ਗੱਲ ਨਹੀਂ ਦਵਾਈ ਤੇ ਸੌਂ ਜਾ ਤੇ ਮੜਕੇ ਮੁੰਡਿਆਂ ਦਾ ਫੋਨ ਆਇਆ ਵੀ ਅੰਟੀ ਨੂੰ ਕਾ ਟਾਟਾ ਫੋਨ ਲਿੰਦੇ ਮੁੰਡਿਆਂ ਫੋਨ ਲਾਇਆ ਬਸ ਇਹ ਤੋੜੇ ਲਾਇਆ ਤੋੜੇ ਤੇਰੇ ਲਾਇਆ ਪਰ ਬੱਚਾ ਘੂਇਆ ਨਹੀਂ ਮੜਕੇ ਉਹ ਕਹਿੰਦੇ ਖਾਣ ਲੱਗੇ ਆ ਐਪਲਸ ਵਾਲੇ ਆਏ ਡਾਕਟਰ ਵੀ ਆਏ ਉਹ ਕਹਿੰਦੇ ਨਹੀਂ ਬੱਚਾ ਪੂਰਾ ਹੋਊਗਾ ਨੂੰ ਨਾ ਮੀਤੇ ਹੋਏ ਹੀ ਬਾਰ ਗਏ। ਜੇ ਕੁਵਾਰਾ ਬਸ ਉਹ ਮੁੰਡੇ ਰੂਮ ਵਾਲੇ ਦਾਦੇ ਠੀਕ ਨਹੀਂ ਠੀਕ ਨਾ ਹੋਣ ਕਰਕੇ ਉਹਨਾਂ ਥੋੜੀ ਦਵਾਈ ਦਿੱਤੀ ਆ ਉਹ ਖਾ ਜਾ ਤੇ ਸੁੱਤਾ ਆ। ਕੱਲ ਉਹ ਬੱਚੇ ਦੱਸਦੇ ਵੀ ਜਦ ਤੱਕ ਮਲਵੀ ਉਹ ਬੋਲਿਆ ਹੀ ਨਹੀਂ ਹਾਇ ਵੀ ਨਹੀਂ ਕੀਤਾ ਜਦੋਂ ਸਾਇਲੈਂਟ ਟੈਕ ਆ ਜਾਂਦਾ ਨਾ ਇਸ ਤਰ੍ਹਾਂ ਹੁਣ ਆ ਕਿ ਨਾਈਸ ਬੱਚਾ ਸੀਗਾ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਬਸ ਹੁਣ ਅਸੀਂ ਉਹਦੀ ਬਾਡੀ ਨੂੰ ਅਪੀਲ ਕਰਦੇ ਆਂ ਜੀ। ਤੇ ਭਾਈ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ ਵੀ ਮਿਲੇ ਆਂ। ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਅਸੀਂ। ਇਹ ਬੱਚੇ ਦੀ ਬਾਡੀ ਨੂੰ ਕਿਉਂਕਿ ਪਰਿਵਾਰ ਦੀ ਮਾਲੀ ਹੱਤ ਵੀ ਕਮਜ਼ੋਰ ਹੈ ਪੈਸੇ ਚੁੱਕ ਕੇ ਇਹਨਾਂ ਨੇ ਬਾਹਰ ਖੁਲਾਇਆ ਸੀ ਤੇ ਛੋਟੇਗੇ ਚਲੋ ਵੀ ਬੰਦਾ ਵਾਦੇ ਨੂੰ ਪੈਂਦਾ ਰੋਗੀ ਨੁਕਸਾਨ ਹੋ ਗਿਆ ਹੁਣ ਚਚੜਾਈ ਕਰ ਗਿਆ ਹੁਣ ਸਰਕਾਰ ਨੂੰ ਇਹ ਅਪੀਲ ਹੈ ਕਿ ਸਾਡਾ ਬੱਚਾ ਜਿਹੜਾ ਹੈ ਉਹਦੀ ਜਿਹੜੀ ਬਾਡੀ ਹੈ ਉਹ ਤੋਂ ਪਰਿਵਾਰ ਨੂੰ ਦਿੱਤੀ ਜਾਵੇ ਜਾਂ ਅਰਮੀਨੀਆ ਕੰਟਰੀ ਚ ਗਿਆ ਹੈ ਅਰਮੀਨੀਆ ਕੰਟਰੀ ਦੇ ਵਿੱਚ ਜਰੇਮਾਨ ਪਿਆਰ ਦਾ ਨਾਮ ਆ ਇੱਥੇ ਉਹ ਰਹਿਦਾ ਸੀਗਾ ਉੱਥੇ ਨਹੀਂ ਦਿੱਥੋ ਜੀ ਤੇ ਤੁਹਾਡੇ ਘਰ ਪਾਰਟੀ ਦੇ ਕੁਝ ਨੁਮਾਇंदे ਵੀ ਆਏ ਉਹਨਾਂ ਵੱਲੋਂ ਕੀ ਕਹਿਣਾ ਉਹਨਾਂ ਨੇ ਪੂਰੀ ਸਪੋਰਟ ਕੀਤੀ ਤੁਹਾਡੀ ਉਹ ਕਹਿੰਦੇ ਆ ਵੀ ਅਸੀਂ ਆਪਣੇ ਲੈਟਰਪੇਡ ਆਮ ਪਾਰਟੀ ਦੇ ਐਮਐਲਏ ਸਾਹਿਬ ਆਏ ਸੀਗੇ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਆਪਣੇ ਲੈਟਰਪੇਡ ਤੋਂ ਜਿਹੜੀ ਹੈਗੀ ਆ ਇਹ ਤੁਹਾਡੀ ਅਪੀਲ ਲੈ ਕੇ ਤੇ ਅਸੀਂ సీఎం ਸਾਹਿਬ ਤੱਕ ਪਹੁੰਚਾ ਦਾਂਗੇ ਅੱਜੇ ਪਹੁੰਚਾਵਾਂਗੇ ਤੇ ਉਹਨਾਂ ਨੇ ਹਾਲ ਨੂੰ ਤਲਾਸ਼ਾ ਦਿੱਤਾ ਹੈ ਵੀ ਕੋਈ ਗੱਲ ਨਹੀਂ ਤੁਹਾਡੇ ਬੱਚੇ ਦੀ ਜੱਡ ਬਾੜੀ ਆ ਹੀ ਲੈ ਕੇ ਆਉਂਦੇ ਠੀਕ ਕੁਝ ਨਹੀਂ ਹੈ ਹਜੇ ਕੋਈ ਗੱਲ ਬਾਤ ਨਹੀਂ ਬੱਚਾ 9 ਮਹੀਨੇ ਹੋ ਗਏ ਬਾੜ ਖੱਲੇ ਨੇ ਬਸ ਇਹੋ ਗੱਲ ਹੋਈ ਮਾੜੀ ਜੀ ਮਮਾ ਮੈਨੂੰ ਕਾਲੇ ਹੀ ਪਾ ਲਈ ਹੋਰ ਕੋਈ ਗੱਲ ਨਹੀਂ ਮੈਂ ਕਿਹਾ ਬਾ ਚੱਲ ਕੋਈ ਗੱਲ ਨਹੀਂ ਦਵਾਈ ਲੈ ਤੇ ਸੌਂ ਜਾ ਤੇ ਮੁੜ ਕੇ ਮੁੰਡਿਆਂ ਦਾ ਫੋਨ ਆਇਆ ਵੀ ਅੰਟੀ ਨੂੰ ਮੁੰਡਾ ਤੁਹਾਡਾ ਫੋਨ ਨਹੀਂ ਇੰਟਿਆ ਤੇ ਮੁੜ ਕੇ ਫੋਨ ਲਾਇਆ ਲਾ ਕੇ ਤੋਰੇ ਲਾਇਆ ਦੋਰੇ ਤੇਰੇ ਲਾਇਆ ਪਰ ਬੱਚਾ ਘੂਇਆ ਨਹੀਂ ਮੜਕੇ ਉਹ ਕਹਿੰਦੇ ਖਾਣ ਲੱਗੇ ਐਂਬੂਲੈਂਸ ਵਾਲੇ ਆਏ ਡਾਕਟਰ ਵੀ ਆਏ ਨੇ ਉਹਨਾਂ ਕਹਿੰਿਆ ਨਹੀਂ ਬੱਚਾ ਪੂਰਾ ਹੋਏ ਨੂੰ 9 ਮਹੀਨੇ ਹੋਏ ਹੈ ਬਾਹਰ ਦੇ ਜਿ ਕੁ ਮਾਰਾ ਬਸ ਉਹ ਮੁੰਡੇ ਰੂਮ ਵਾਲੇ ਦੱਸਦੇ ਵੀ ਠੀਕ ਨਹੀਂ ਸੀ ਠੀਕ ਨਾ ਹੋਣ ਕਰਕੇ ਉਹਨਾਂ ਥੋੜੀ ਦਵਾਈ ਦਿੱਤੀ ਆ ਉਹ ਖਾ ਕੇ ਤੇ ਸੁੱਤਾ ਹੈ ਤੇ ਕਹਿੰਦਾ ਉਹ ਬੱਚੇ ਦਾ ਤੇ ਵੀ ਜਦ ਤੱਕ ਮਲਭੀ ਉਹ ਬੋਲਿਆ ਹੀ ਨਹੀਂ ਹਾਈਉ ਨਹੀਂ ਕੀਤੀ ਜਦੋਂ ਸਾਇਲੈਂਟ ਟੈਗ ਆ ਜਾਂਦਾ ਨਾ ਇਸ ਤਰ੍ਹਾਂ ਤੁਹਾਨੂੰ ਆ ਗਿਆ ਕਿਉਂਕਿ ਲਾਈਸ ਬੱਚਾ ਸੀਗਾ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਬਸ ਹੁਣ ਅਸੀਂ ਉਹਦੀ ਬਾਡੀ ਨੂੰ ਅਪੀਲ ਕਰਦੇ ਆ ਜੀ ਤੇ ਭਾਈ ਕੁਲਦੀਪ ਸਿੰਘ ਢਾਲੀਵਾਲ ਸਾਹਿਬ ਨੂੰ ਵੀ ਮਿਲੇ ਆ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਅਸੀਂ ਕਿ ਬੱਚੇ ਦੀ ਬਾਡੀ ਨੂੰ ਕਿਉਂਕਿ ਪਰਿਵਾਰ ਦੀ ਮਾਂ ਲਈ ਹੱਥ ਵੀ ਕਮਜ਼ੋਰ ਆ ਪੈਸੇ ਚੁੱਕ ਕੇ ਇਹਨਾਂ ਨੇ ਬਾਰਕ ਲਾਇਆ ਹੀ ਉਹਨੂੰ ਤੇ ਚਲ ਚਾਇਆ ਗਿਆ ਚਲੋ ਵੀ ਬੰਦਾ ਵਾਦੇ ਨੂੰ ਪੈਂਦਾ ਪਰ ਉਹ ਕੀ ਉਹ ਨੁਕਸਾਨ ਹੋ ਗਿਆ ਹੁਣ ਬੱਚਾ ਚੜਾਈ ਕਰ ਗਿਆ ਕਿ ਹੁਣ ਮਲਬੀ ਸਰਕਾਰ ਨੂੰ ਇਹ ਸਾਡੀ ਇਹ ਵੀ ਲੈ ਕੇ ਸਾਡਾ ਬੱਚਾ ਜਿਹੜਾ ਆ ਉਹਦੀ ਜਿਹੜੀ ਬੋਡੀ ਆ ਉਹ ਉਹ ਪਰਿਵਾਰ ਨੂੰ ਦਿੱਤੀ ਜਾਵੇ ਲਿਆ ਕੇ ਉਹ ਤੇ ਆਰਮੀਨੀਆ ਕੰਟਰੀ ਚ ਗਿਆ ਹੈਗਾ ਆਰਮੀਨੀਆ ਕੰਟਰੀ ਦੇ ਵਿੱਚ ਜਰਮਾਨ ਸ਼ਹਿਰ ਦਾ ਨਾਮ ਆ ਕਿੱਥੇ ਉਹ ਰਹਿੰਦਾ ਸੀਗਾ ਉੱਥੇ ਉਹ ਨਹੀਂ ਦਿੱਤ ਹੋਈ ਤੇ ਤੁਹਾਡੇ ਘਰ ਪਾਰਟੀ ਦੇ ਕੁਝ ਨੁਮਾਇੰਦੇ ਵੀ ਆਏ ਉਹਨਾਂ ਵੱਲੋਂ ਕੀ ਕਹਿਣਾ ਉਹਨਾਂ ਨੇ ਪੂਰੀ ਸਪੋਰਟ ਕੀਤੀ ਸਾਡੀ ਉਹ ਕਹਿੰਦੇ ਆ ਵੀ ਅਸੀਂ ਆਪਣੇ ਲੈਟਰਪੇਡ ਆਮ ਪਾਰਟੀ ਦੇ ਐਮਐਲਏ ਸਾਹਿਬ ਆਏ ਸੀਗੇ ਉਹਨਾਂ ਨੇ ਕਿਹਾ ਇਹ ਕਿ ਅਸੀਂ ਆਪਣੇ ਲੈਟਰਪੇਡ ਤੋਂ ਜਿਹੜੀ ਹੈਗੀ ਆ ਇਹ ਤੁਹਾਡੀ ਅਪੀਲ ਲਿਖ ਕੇ ਤੇ ਅਸੀਂ ਸੀਐਮ ਸਾਹਿਬ ਤੱਕ ਪਹੁੰਚਾ ਦੇ ਅੱਜੇ ਪਹੁੰਚਾਵਾਂਗੇ ਕਿ ਉਹਨਾਂ ਨੇ ਸਾਨੂੰ ਤਲਾਸ਼ਾ ਦਿੱਤਾ ਹੈ ਕਿ ਕੋਈ ਗੱਲ ਨਹੀਂ ਤੁਹਾਡੇ ਬੱਚੇ ਦੀ ਰੈਡ ਬਾਰਦੀ ਆ ਹੀ ਲੈ ਕੇ